7 ਵਜੇ ਤੱਕ ਲਾਈਟ ਆਣੀ ਚਾਹੀਦੀ ਹੈ ਅੱਜ, ਜੇ ਨਾ ਆਈ ਤਾਂ ਰੋਡ ਜਾਮ ਹੈ ਇੱਥੇ।
ਫੋਨ ਕਰ ਰਹੇ ਆ ਐਸਡੀਓ ਨੂੰ, ਬਿਜਲੀ ਦਫ਼ਤਰ ਫੋਨ ਕਰ ਰਹੇ ਆ, ਫੋਨ ਤੇ ਕੋਈ ਸੁਣਵਾਈ ਨਹੀਂ ਹੈ। ਹੁਣੇ ਆ ਰਹੇ ਆ, ਅੱਧੇ ਘੰਟੇ ਤੱਕ ਆ ਰਹੇ ਆ, 2 ਘੰਟੇ ਤੱਕ ਹੋ ਰਿਹਾ। 3 ਦਿਨ ਹੋ ਗਏ ਪਰੇਸ਼ਾਨ ਹੈ, ਸਾਡੇ ਬੱਚੇ ਤੱਕ ਗਰਮੀ ਦੇ ਨਾਲ ਪਰੇਸ਼ਾਨ ਨੇ, ਪਾਣੀ ਨਹੀਂ ਹੈ ਘਰ ਪੀਣ ਨੂੰ।
ਰਾਤੀ ਪਹਿਲਾਂ 10:30 ਵਜੇ ਲਾ ਕੇ ਗਏ ਆ, ਉਸ ਤੋਂ ਬਾਅਦ 11 ਵਜੇ ਗਏ ਆ, 11 ਵਜੇ ਨਾਲ ਹੀ ਪਟਾਕਾ ਵੱਜਿਆ। ਉਸ ਤੋਂ ਬਾਅਦ ਫਿਰ ਰਾਤੀ 2 ਵਜੇ ਕਰਕੇ ਗਈ ਸਹੀ, 2 ਵਜੇ ਤੱਕ 2:30 ਵਜੇ ਤੱਕ ਵੀ ਨਹੀਂ ਚੱਲਿਆ, ਨਾਲ ਹੀ ਫੇਰ ਫਟ ਗਿਆ ਉਹ ਵੀ।
ਹੋਲੀ ਸਾਨੂੰ 9 ਵਜੇ ਦਾ ਸਮਾਂ ਦਿੱਤਾ ਗਿਆ, 9 ਵਜੇ ਤੋਂ ਬਾਅਦ ਸਾਨੂੰ 2:30 ਵਜੇ ਦਾ ਸਮਾਂ ਦਿੱਤਾ ਗਿਆ, 2:30 ਵਜੇ ਤੋਂ ਸਾਨੂੰ ਅੱਜ 5 ਵਜੇ ਦਾ ਸਮਾਂ ਦਿੱਤਾ ਗਿਆ ਜੀ। ਅੱਜ ਸਾਨੂੰ 3 ਦਿਨ ਹੋ ਗਏ ਜੀ, ਇਹਨਾਂ ਵਿਧਾਇਕਾਂ ਦੇ ਔਰ ਮਹਿਕਮੇ ਦੇ ਲਾਰਿਆਂ ਨੇ ਹੀ ਸਾਡਾ ਜਲ ਜੀਵਨ ਪੂਰਾ ਪ੍ਰਭਾਵਿਤ ਕਰਤਾ ਜੀ।
ਪੰਜਾਬ ਸਰਕਾਰ ਮੁਰਦਾਬਾਦ, ਝਾੜੂ ਵਾਲਾ ਮੁਰਦਾਬਾਦ, ਝਾੜੂ ਵਾਲਾ ਮੁਰਦਾਬਾਦ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਟਿੱਬਾ ਰੋਡ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ 3 ਦਿਨਾਂ ਤੋਂ ਬਿਜਲੀ ਨਹੀਂ ਆਈ। ਬਿਜਲੀ ਕਿਉਂ ਨਹੀਂ ਆਈ? ਇੱਕ ਟਰਾਂਸਫਾਰਮਰ ਪਹਿਲੇ ਲੋਕ ਧਰਨਾ, ਐਮਪੀ ਦੇ ਇਲੈਕਸ਼ਨ ਤੋਂ ਪਹਿਲੇ ਜਦੋਂ ਸਰਕਾਰ ਹੁੰਦੀ ਹੈ, ਸਰਕਾਰ ਨੂੰ 1.5 ਸਾਲ ਹੁੰਦਾ ਤੇ ਧਰਨਾ ਲਗਾਇਆ ਜਾਂਦਾ, ਰੋਡ ਬੰਦ ਕੀਤੀ ਜਾਂਦੀ, ਟਰਾਂਸਫਾਰਮਰ ਬਦਲਿਆ ਜਾਂਦਾ, ਇੱਕ ਟਰਾਂਸਫਾਰਮਰ ਤੋਂ ਚੇਂਜ ਵੀ ਕਰ ਦਿੱਤਾ ਜਾਂਦਾ। ਲੇਕਿਨ ਇਹ ਛੋਟਾ ਟਰਾਂਸਫਾਰਮਰ ਲਗਾਇਆ ਗਿਆ ਜਿਹਦਾ ਲੋਡ ਦਿੱਤਾ ਗਿਆ, ਜਿਹਦੇ ਤਿੰਨੋਂ ਦੇ ਤਿੰਨੋਂ ਜੰਪਰ ਜਿਹੜੇ ਉੱਡ ਚੁੱਕੇ ਹੋਏ ਨੇ। ਉੱਤੇ ਤਸਵੀਰ ਤੁਹਾਨੂੰ ਮੈਂ ਕੋਲ ਜਾ ਕੇ ਦਿਖਾਊਂਗਾ। ਲੇਕਿਨ ਇਹ ਤਮਾਮ ਲੋਕ ਜਿਹੜੇ 3 ਦਿਨਾਂ ਤੋਂ ਮੁਹਤਾਜ ਨੇ ਕਿ ਬਿਜਲੀ ਆ ਜਾਵੇ, ਭੜਾਸ ਕੱਢਣ ਵਾਲੇ ਮਹਿਲਾਵਾਂ ਵੀ ਮੌਜੂਦ ਨੇ ਕਿ
ਸਾਡੇ ਨਿੱਕੇ ਨਿੱਕੇ ਬੱਚੇ ਪਰੇਸ਼ਾਨ ਹੈ ਲਾਈਟ ਔਰ ਪਾਣੀ ਤੋਂ। ਅੱਜ 3 ਦਿਨ ਹੋ ਗਏ ਸਾਡੇ ਬੱਚੇ ਸੁੱਤੇ ਨਹੀਂ। 3 ਦਿਨ ਤੋਂ ਸਾਡੇ ਬੱਚੇ ਪਰੇਸ਼ਾਨ ਹੈ, ਨਾ ਲਾਈਟ ਹੈ ਨਾ ਪਾਣੀ ਹੈ। ਗਰਮੀ 'ਚ ਕਿੱਦਾਂ ਅਸੀਂ ਗੁਜ਼ਾਰਾ ਕਰ ਰਹੇ ਹਾਂ, ਸਾਨੂੰ ਪਤਾ ਵੈ।
ਇਸ ਵੋਟਾਂ ਦਿੱਤੀਆਂ ਸੀਗੀਆਂ ਜਦੋਂ ਤੁਸੀਂ ਜਦੋਂ ਵੋਟਾਂ ਦਿੱਤੀਆਂ ਸੀ,
ਉਦੋਂ ਤੇ ਉਹਨਾਂ ਨੇ ਬੜੇ ਸੁਪਨੇ ਦਿਖਾਏ ਸੀਗੇ। ਉਦੋਂ ਹਜ਼ਾਰ ਹਜ਼ਾਰ ਰੁਪਏ ਜਨਾਨੀਆਂ ਦੇ ਖਾਤੇ 'ਚ ਬਣ ਕੇ, ਕਿੱਥੇ ਗਏ 2.5 ਸਾਲ ਤੋਂ ਹਜ਼ਾਰ ਹਜ਼ਾਰ ਰੁਪਈਆ ਜਨਾਨੀਆਂ ਦਾ?
1100 ਰੁਪਏ ਆਣਾ, ਸਗਨ ਆਣਾ।
1100, ਹਜ਼ਾਰ ਹੀ ਆਇਆ ਨਹੀਂ ਤਾਂ 1100 ਕਿੱਥੋਂ ਆਣਾ ਹੈ?
ਤੁਹਾਨੂੰ 1000 ਰੁਪਏ ਦੇ ਦੇਣਗੇ, ਲਾਈਟ ਜਾਂਦੀ ਜਾਵੇ, ਤੁਹਾਨੂੰ 1000 ਰੁਪਏ ਤੋਂ ਮਤਲਬ।
ਸਾਨੂੰ ਲਾਈਟ ਵੀ ਚਾਹੀਦੀ ਹੈ। ਸੁਪਨੇ ਉਹਨਾਂ ਨੇ ਦਿਖਾਏ ਸੀ, ਸੁਪਨੇ ਉਹਨਾਂ ਨੇ ਦਿਖਾਏ ਸੀ ਕਿ ਤੁਹਾਡੇ ਦੋਨੋਂ ਵਾਅਦੇ ਅਸੀਂ ਪੂਰੇ ਕਰਾਂਗੇ। ਸਾਨੂੰ ਹਜ਼ਾਰ ਨਹੀਂ ਚਾਹੀਦਾ, ਸਾਡਾ ਟਰਾਂਸਫਾਰਮ ਚੇਂਜ ਕਰਕੇ ਸਾਨੂੰ ਬੱਚਿਆਂ ਨੂੰ ਲਾਈਟ ਚਾਹੀਦੀ ਹੈ।
ਅਗਰ ਲਾਈਟ ਆਏ ਨਹੀਂ, ਫਿਰ ਤੁਸੀਂ ਜਿਹੜਾ ਪਾਰਟੀ ਦੇ ਐਮਪੀ ਹੈਗੇ ਉਹਨਾਂ ਨੂੰ ਵੋਟ ਪਾਓਗੇ?
ਨਹੀਂ ਪਾਵਾਂਗੇ, ਜਿੰਨੀ ਦੇਰ ਤੱਕ ਨਹੀਂ ਪਾਵਾਂਗੇ।
ਨਹੀਂ, ਤੁਸੀਂ ਇੱਧਰ ਆਓ ਬਾਈ ਜੀ। ਤੁਸੀਂ ਇੱਕ ਬੜਾ ਸੋਹਣਾ ਸਵਾਲ ਪੁੱਛਿਆ, ਮੈਂ ਜਵਾਬ ਦਿੱਤਾ ਸੀਗਾ ਕਿ ਅਗਰ ਲਾਈਟ ਆ ਜਾਂਦੀ ਹੈ, ਜਿਹੜੀ ਪਾਰਟੀ ਇਸ ਸਮੇਂ ਸੱਤਾਧਾਰੀ ਪਾਰਟੀ ਹੈਗੀ ਹੈ, ਕਿ ਉਹਨੂੰ ਵੋਟ ਪਾਉਂਗੇ?
ਨਹੀਂ, ਵੋਟ ਪਾਣੀ ਨਹੀਂ, ਉਹਨਾਂ ਨੂੰ ਕਿਉਂ ਪਾਵਾਂਗੇ? ਕਿਉਂਕਿ ਇਹ ਥੋੜੀ ਹੈ ਕਿ ਜੇ ਆਪਾਂ ਮੀਡੀਆ ਵਾਲਿਆਂ ਨੂੰ ਬੁਲਾ ਰਹੇ ਹਾਂ ਤੇ ਸਾਡਾ ਸੁਣਵਾਈ ਹੋਏਗੀ ਤਾਂ ਹੀ ਆਪਾਂ ਕੰਮ ਹੋਏਗਾ। ਐਦਾਂ ਤਾਂ ਹੁੰਦਾ ਹੀ ਨਹੀਂ। ਜਿੰਨੀ ਦੇਰ ਆਪਾਂ ਐਮਪੀ ਵਾਲੇ ਕੋਲ ਜਾ ਰਹੇ, ਕੰਮ ਹੋ ਹੀ ਨਹੀਂ ਰਿਹਾ। ਫੋਨ ਕਰ ਰਹੇ ਹਾਂ ਐਸਡੀਓ ਨੂੰ, ਬਿਜਲੀ ਦਫ਼ਤਰ ਫੋਨ ਕਰ ਰਹੇ ਹਾਂ, ਫੋਨ ਤੇ ਕੋਈ ਸੁਣਵਾਈ ਨਹੀਂ ਹੈ। ਹੁਣੇ ਆ ਰਹੇ ਆ, ਅੱਧੇ ਘੰਟੇ ਤੱਕ ਆ ਰਹੇ ਆ, 2 ਘੰਟੇ ਤੱਕ ਹੋ ਰਿਹਾ। 3 ਦਿਨ ਹੋ ਗਏ ਪਰੇਸ਼ਾਨ ਹੈ, ਸਾਡੇ ਬੱਚੇ ਤੱਕ ਗਰਮੀ ਦੇ ਨਾਲ ਪਰੇਸ਼ਾਨ ਨੇ, ਪਾਣੀ ਨਹੀਂ ਹੈ ਘਰ ਪੀਣ ਨੂੰ।
ਲੇਕਿਨ ਤੁਹਾਨੂੰ ਪਤਾ ਇੱਕ ਵੈਦਰ ਇਨਫੋਰਮੇਸ਼ਨ ਆਈ ਹੈ ਕਿ 2 ਤੋਂ ਲੈ ਕੇ 5 ਵਜੇ ਤੱਕ ਬੱਚਿਆਂ ਨੂੰ ਬਾਹਰ ਨਹੀਂ ਕੱਢਣਾ, ਕਿਉਂਕਿ ਜਿਹੜੀ ਗਰਮੀ ਹੈ, ਜਿਹੜੀ ਤਪਿਸ਼ ਤੇ ਹੋਊਗੀ ਤੇ ਸਿਰ ਤੇ ਕੱਪੜਾ ਰੱਖ ਕੇ ਜਾਣਾ ਵਾ। ਲੇਕਿਨ ਮੈਂ ਸਾਰਿਆਂ ਨੂੰ ਮੈਸੇਜ ਆ ਰਿਹਾ ਵਾ, ਸਾਰਿਆਂ ਨੂੰ ਮੈਸੇਜ ਆ ਰਿਹਾ, ਤੁਹਾਨੂੰ ਸਾਰਿਆਂ ਨੂੰ ਆ ਰਿਹਾ।
ਆ ਰਿਹਾ ਜੀ, ਆ ਰਿਹਾ, ਜ਼ਰੂਰ ਆ ਰਿਹਾ ਮੈਸੇਜ ਤਾਂ ਆ ਰਿਹਾ, ਮਗਰ ਮੈਂ ਸ਼ੌਂਕ ਨਹੀਂ ਹੈ ਬੱਚਿਆਂ ਨੂੰ ਬਾਹਰ ਬਿਠਾਉਣ ਦਾ। ਅੰਦਰ ਵੀ ਕਿੱਥੇ ਬੈਠਣ, ਪਾਣੀ ਵੀ ਨਹੀਂ ਹੈਗਾ, ਪਿਆਸ ਲੱਗ ਰਹੀ ਬੱਚਿਆਂ ਨੂੰ, ਕਿੱਥੇ ਲੈ ਕੇ ਜਾਈਏ ਦੱਸੋ? ਲਾਈਟ ਨਹੀਂ ਹੈ, ਪੰਖੇ ਨਹੀਂ ਚੱਲ ਰਹੇ।
ਬੱਚੇ ਕਿੱਥੇ?
ਦਫ਼ਤਰਾਂ 'ਚ ਬਹਿ ਜਾਓ ਉਹਨਾਂ ਦੇ, ਉਹਨਾਂ ਦੇ ਤਾਂ ਏਸੀ ਚੱਲਦੇ ਪਏ ਨੇ, ਤੁਸੀਂ ਉਹਨਾਂ ਦੇ ਦਫ਼ਤਰਾਂ 'ਚ ਬਹਿ ਜਾਓ।
ਸਾਰੀ ਪਬਲਿਕ ਲੈ ਕੇ ਕਿੱਥੇ ਬੈਠ ਜਾਈਏ?
ਆਪਣੇ ਘਰ ਛੱਡ ਕੇ ਕੋਈ ਜਾਂਦਾ ਹੈ? ਬੱਚਿਆਂ ਨੂੰ ਕੀ ਨਹੀਂ ਚਾਹੀਦਾ? ਖਾਣ ਪੀਣ ਨੂੰ ਕੁਝ ਨਹੀਂ ਚਾਹੀਦਾ? ਉਹਨਾਂ ਦੇ ਦਫ਼ਤਰ 'ਚ ਬੈਠ ਜਾਈਏ, ਉਹ ਸਾਡਾ ਖਾਣਾ ਪੀਣਾ ਪੂਰਾ ਕਰਨਗੇ।
ਮੈਂ ਤਾਂ ਇੱਕ ਬਿਜਲੀ ਦਫ਼ਤਰ ਦੀ ਗੱਲ ਕਰ ਰਿਹਾ। ਬਿਜਲੀ ਦਫ਼ਤਰ ਜਾਓ, ਉੱਥੇ ਬਿਜਲੀ ਜਾਂਦੀ ਨਹੀਂ ਕਿ ਸਾਰੇ ਤਮਾਮ ਉੱਥੇ ਸ਼ੈੱਡ should ਪਵਾ ਲਓ, ਉੱਥੇ ਪੱਕਾ ਪਰਮਾਨੈਂਟ ਡੇਰੇ ਪਾ ਲਓ, 6-6 ਜੂਨ ਦਾ ਮੁੰਗੇਰੀ ਵਾਲਾ ਸੁਪਨਾ ਛੱਡ ਦਿਓ।
ਬਸ ਠੀਕ ਹੈ, ਬਸ ਇਹ ਕੰਮ ਤੇ ਬਿਜਲੀਆਂ ਬੰਦ ਕਰ ਦੇਣ।
ਸਾਨੂੰ ਰਾਤ ਨੂੰ ਬਹੁਤ ਲਾਰੇ ਲਾਏ ਜੀ। ਅਸੀਂ 2:30 ਵਜੇ ਤੱਕ ਇੱਥੇ ਹੀ ਖੜੇ ਰਹੇ, ਸਾਰਾ ਸਾਡਾ ਏਰੀਆ। ਉਹ ਵਿਧਾਇਕ ਸਾਹਿਬ ਕਹਿੰਦੇ ਸੀ, ਐਮਐਲਏ ਸਾਹਿਬ ਕਹਿੰਦੇ ਸੀ ਇੱਥੇ ਦੇ ਕਿ ਅਸੀਂ ਸਵੇਰ ਤੱਕ 9 ਵਜੇ ਤੱਕ ਤੁਹਾਡੀ ਲਾਈਟ ਕਲੀਅਰ ਹੋ ਜੂਗੀ, ਨਵਾਂ ਟਰਾਂਸਫਾਰਮ ਰੱਖਿਆ ਜਾਵੇਗਾ। ਪਰ ਅੱਜ ਸਮਾਂ ਦੇਖ ਲਓ ਜੀ ਤੁਸੀਂ, 2:30 ਤੋਂ 3 ਵੱਜ ਗਏ, ਫੇਰ ਵੱਜ ਗਏ ਨੇ। ਹੌਲੀ ਹੌਲੀ ਸਾਨੂੰ 9 ਵਜੇ ਦਾ ਸਮਾਂ ਦਿੱਤਾ ਗਿਆ, 9 ਵਜੇ ਤੋਂ ਬਾਅਦ ਸਾਨੂੰ 2:30 ਵਜੇ ਦਾ ਸਮਾਂ ਦਿੱਤਾ ਗਿਆ, 2:30 ਵਜੇ ਤੋਂ ਸਾਨੂੰ ਅੱਜ 5 ਵਜੇ ਦਾ ਸਮਾਂ ਦਿੱਤਾ ਗਿਆ ਜੀ। ਅੱਜ ਸਾਨੂੰ 3 ਦਿਨ ਹੋ ਗਏ ਜੀ, ਇਹਨਾਂ ਵਿਧਾਇਕਾਂ ਦੇ ਔਰ ਮਹਿਕਮੇ ਦੇ ਲਾਰਿਆਂ ਨੇ ਹੀ ਸਾਡਾ ਜਲ ਜੀਵਨ ਪੂਰਾ ਪ੍ਰਭਾਵਿਤ ਕਰਤਾ ਜੀ।
ਫੋਨ ਕਿੰਨੇ ਕੀਤਾ ਸੀ ਐਕਸੀਅਨ ਤੇ ਐਸਡੀਓ ਨੂੰ ਫੋਨ ਕਿੰਨੇ ਕੀਤਾ ਵਾ ਬਿਜਲੀ ਵਿਭਾਗ ਦੇ?
ਅਸੀਂ ਇੱਥੇ
ਹਾਂਜੀ, ਆਓ ਅੱਗੇ ਆਓ, ਕਰੋ ਫੋਨ, ਮਿਲਾਓ ਮਿਲਾਓ ਫੋਨ ਮਿਲਾਓ।
ਐਕਸੀਅਨ ਨੂੰ ਮਿਲਾਵਾਂ, ਕਿਹਨੂੰ ਮਿਲਾਵਾਂ?
ਐਕਸੀਅਨ ਨੂੰ ਮਿਲਾਓ।
ਹਾਂਜੀ।
ਐਕਸੀਅਨ ਨੂੰ ਮਿਲਾਓ।
ਸਾਡਾ ਤਾਂ ਨੰਬਰ ਹੀ ਨਹੀਂ ਚੱਕਦੇ ਜੀ ਉਹ।
ਤੁਸੀਂ ਮਿਲਾਓ ਤਾਂ।
ਅਸੀਂ ਤਾਂ ਘੱਟ ਤੋਂ ਘੱਟ ਜਈ ਸਾਹਿਬ ਨੂੰ 500 ਫੋਨ ਕੀਤਾ ਹੋਊਗਾ ਤਾਂ ਉਹਨਾਂ ਨੇ ਤਿੰਨ ਫੋਨ ਚੱਕੇ ਹੋਣਗੇ ਸਾਡੇ।
ਜੇਈ ਤੇ ਬਿਲਕੁਲ ਫੋਨ ਨਹੀਂ ਚੱਕਦਾ ਜੀ।
ਨੰਬਰ ਹੀ ਵਿਅਸਤ ਹੈ।
ਸਰਕਾਰੀ ਨੰਬਰ ਹੋਣ ਦੇ ਬਾਵਜੂਦ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ।
ਜੇਈ ਕਿੱਥੇ ਹੈ? ਜੇਈ ਮਿਲਾਓ।
ਜੇਈ ਦਾ ਸੁੱਚ ਬੰਦ ਹੈ।
ਜੇਈ ਸੁੱਚ ਬੰਦ ਕਰਕੇ ਬੈਠ ਗਿਆ।
ਬਿਲਕੁਲ ਜੀ, ਬਿਲਕੁਲ।
ਬੰਦ ਕਰਕੇ ਬੈਠ ਗਿਆ। ਜੇਈ ਦਾ ਵੀ ਤੁਹਾਨੂੰ ਮੈਂ ਹੁਣੇ ਇੱਥੇ
ਜੇਈ ਦਾ ਨੰਬਰ ਸੁਣਾਓ, ਆਪਾਂ ਸੁਣਨਾ ਚਾਹੁੰਦੇ ਹਾਂ ਕਿ ਇਹ ਆਮ ਆਦਮੀ ਪਾਰਟੀ ਦੇ ਐਮਪੀ ਸਾਹਿਬ ਨੂੰ ਸੁਣਾਉਣਾ ਚਾਹੁੰਦੇ ਆ, ਤੁਹਾਡੇ ਮੁਲਾਜ਼ਮ ਨੇ।
ਸੁੱਚ ਬੰਦ ਹੋਏਗਾ ਇਹਦਾ।
ਫੋਕਲ ਪੁਆਇੰਟ ਪੈਂਦਾ ਹੈ?
ਹਾਂਜੀ।
ਜੇਈ ਸਾਹਿਬ ਗੱਲ ਕਰ ਰਹੇ ਹੋ? ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ, ਠੀਕ ਹੋ? ਜੇਈ ਸਾਹਿਬ, ਟਿੱਬਾ ਰੋਡ ਦੀ ਲਾਈਟ ਜੇ ਕਿਹੜਾ ਮਹੱਲਾ? ਕਰਤਾਰ ਨਗਰ। ਟਰਾਂਸਫਾਰਮਰ ਤੇ ਲਾਈਟ ਕਿਉਂ ਨਹੀਂ ਹੈ? ਕਿਉਂ ਜੰਪਰ ਉੜੇ ਹੋਏ ਨੇ?
ਟ੍ਰਾਂਸਫਾਰਮਰ ਫਾਲਟੀ ਹੈ ਜੀ, ਉਹ ਟ੍ਰਾਂਸਫਾਰਮਰ ਲੈਣ ਗਏ ਆ, ਕਰਾ ਰਹੇ ਆ।
ਨਹੀਂ ਨਹੀਂ, ਕਰਾ ਤਾਂ ਰਹੇ ਹੋ, 3 ਦਿਨ ਤੋਂ ਮੁਹਤਾਜ ਨੇ, ਰਾਤ ਨੂੰ ਲਾਈਟ ਚਲੀ ਗਈ ਹੈ।
ਰਾਤ ਹੀ ਟ੍ਰਾਂਸਫਾਰਮਰ ਬਦਲੀ ਕਰਿਆ ਸੀ, ਰਾਤ ਬਦਲੀ ਕਰਿਆ ਸੀ, ਟ੍ਰਾਂਸਫਾਰਮਰ ਰੱਖਿਆ ਗਿਆ ਸੀ।
ਅੱਛਾ।
ਫਿਰ ਫਾਲਟੀ ਹੋਇਆ, ਦੁਬਾਰਾ ਫਾਲਟੀ ਹੋ ਗਿਆ ਜੀ, ਉਹ ਹੁਣ ਵੱਡਾ ਟ੍ਰਾਂਸਫਾਰਮਰ ਆ ਰਿਹਾ।
ਲੇਕਿਨ ਹਾਲਾਤ ਇੰਨੇ, ਵੈਦਰ ਇਨਫੋਰਮੇਸ਼ਨ ਆ ਗਈ ਹੈ ਕਿ ਬੱਚੇ ਬਾਹਰ ਨਾ ਨਿਕਲਣ 5 ਵਜੇ ਤੱਕ, 2 ਤੋਂ 5। ਲੇਕਿਨ ਜੇਈ ਸਾਹਿਬ, ਤੁਹਾਡੇ ਲਾਈਨਮੈਨ ਵੀ ਕੰਮ, ਸੁਣ ਤਾਂ ਲਓ ਜੇਈ ਸਾਹਿਬ, ਇੱਕ ਮਿੰਟ ਮੇਰੀ ਗੱਲ। ਤੁਹਾਡੇ ਲਾਈਨਮੈਨ ਧੁੱਪ 'ਚ ਕੰਮ ਕਰਦੇ ਨੇ, ਉਹਨਾਂ ਦੀ ਵੀ ਸਾਨੂੰ ਪਰਵਾਹ ਹੈਗੀ ਹੈ, ਲੇਕਿਨ ਤੁਹਾਨੂੰ ਲੋਕਾਂ ਦੀ, ਆਵਾਮ ਦੀ ਪਰਵਾਹ ਹੋਣੀ ਚਾਹੀਦੀ ਹੈ। ਤੁਹਾਡੇ ਦਫ਼ਤਰਾਂ ਦੇ ਵਿੱਚ ਬਿਜਲੀ ਹੈਗੀ ਹੈ, ਤੁਸੀਂ ਦਫ਼ਤਰਾਂ ਦੇ ਵਿੱਚ ਏਸੀ 'ਚ ਬੈਠੇ ਹੋ। ਹਾਂ, ਸੁਣਾਓ।
ਕਰਕੇ ਅਸੀਂ ਦੋ ਤੇ ਟ੍ਰਾਂਸਫਾਰਮਰ ਵੱਡਾ ਕਰਿਆ, ਰਾਤ ਅਸੀਂ ਰਖਵਾਇਆ ਟ੍ਰਾਂਸਫਾਰਮਰ 9 ਵਜੇ, 9 ਵਜੇ ਜਾਂ 10 ਵਜੇ ਬੰਦੇ ਰੱਖ ਕੇ ਗਏ ਨੇ ਟ੍ਰਾਂਸਫਾਰਮਰ।
ਅੱਛਾ, ਤੇ ਹੁਣ?
ਦੁਬਾਰਾ ਹੁਣ ਛੋਟਾ, ਹੁਣ ਵੱਡਾ ਟ੍ਰਾਂਸਫਾਰਮਰ ਆ ਰਿਹਾ, ਦੂਜੀ ਸਾਈਡ ਜਿਹੜਾ ਫਾਲਟੀ ਹੋ ਗਿਆ।
ਤੇ ਹੁਣ ਕਿੰਨੀ ਦੇਰ ਤੱਕ ਤੁਸੀਂ ਬਦਲ ਨਹੀਂ
ਇਹਨਾਂ ਨੂੰ 2-2.5 ਘੰਟੇ ਲੱਗ ਜਾਣੇ।
ਦੋ ਕਿੰਨੇ ਕਿੰਨੇ ਵਾਟ ਦਾ ਰੱਖਿਆ ਜਾਊਗਾ ਟਰਾਂਸਫਾਰਮਰ ਇੱਥੇ?
ਸਮਾਨ ਲੈਣ ਗਏ ਹੋਏ ਨੇ ਉਹ। ਰੱਖਿਆ ਜਾਊਗਾ 200 ਦਾ, ਪਹਿਲਾਂ 100 ਦਾ ਸੀ, ਹੁਣ 200 ਦਾ ਹੋਊਗਾ। ਬਿੱਲ ਦੇ ਅਸੀਂ ਤਾਂ ਪਰ ਬਿੱਲ ਦੇਖਾਂਗੇ ਨਾ, ਬਿੱਲ ਦੇ ਅਕੋਰਡਿੰਗ ਸਾਡਾ ਕ੍ਰਾਈਟੇਰੀਆ ਬਣ ਜਾਂਦਾ ਟਰਾਂਸਫਾਰਮਰ ਦਾ।
ਤੁਹਾਨੂੰ ਪਤਾ
ਉਹਦੇ ਅਕੋਰਡਿੰਗ ਸਾਡਾ ਸਹੀ ਰੱਖਿਆ ਹੋਇਆ ਸੀਗਾ। ਹੁਣ ਉਹ ਚਲੋ ਓਵਰਲੋਡ ਹੋ ਗਿਆ, ਚਲੋ ਬਾਏ ਜਿਵੇਂ ਵੀ ਹੋਇਆ, ਆਪਾਂ ਕੀ ਕਹਿਣਾ ਉੱਥੇ।
ਜੀ।
ਹੁਣ ਆਪਣਾ ਜਿਹੜਾ ਕੰਡੀਸ਼ਨ ਆਈ ਆ, ਉਹ ਤੇ ਪ੍ਰੋਬਲਮ, ਉਹ ਤਾਂ ਪ੍ਰੋਬਲਮ ਇਹ ਹੈ ਕਿ ਉੱਥੇ ਵੱਡਾ ਟ੍ਰਾਂਸਫਰ ਰਖਾਵਾਂਗੇ ਅਸੀਂ।
ਚਲੋ ਜੀ ਸਾਹਿਬ, ਸ਼ੁਕਰੀਆ। ਇਹ ਜੇਈ ਸੀਗੇ।
ਜੀ, ਸਾਡੀ ਇੱਕ ਬੇਨਤੀ ਹੋਰ ਸੁਣ ਲਓ। ਸਾਡੇ ਗੋਪਾਲ ਨਗਰ ਚੌਂਕ, ਗੋਪਾਲ ਨਗਰ
ਇਹ ਮੈਂ ਰਿਕਾਰਡਿੰਗ ਕੀਤੀ ਹੈ, ਰਿਕਾਰਡਿੰਗ ਨਾਲ ਚੱਲੇਗੀ।
ਵਿਸ਼ਾਲ ਜੀ, ਸਾਡੀ ਇੱਕ ਬੇਨਤੀ ਸੁਣ ਲਓ। ਇਹ ਮਹਿਕਮਾ ਸਾਡੇ ਤੇ ਕਸੂਰਵਾਰ ਕੱਢ ਰਿਹਾ ਕਿ ਇੱਥੇ ਬਿਜਲੀ ਦਾ ਲੋਡ ਜ਼ਿਆਦਾ ਹੋ ਗਿਆ। ਗੋਪਾਲ ਨਗਰ ਚੌਂਕ ਦੇ ਵਿੱਚ ਇੱਕ ਟਰਾਂਸਫਾਰਮ ਸੀ ਜੀ, ਉਹਨੂੰ ਉੱਥੋਂ ਦੀ ਚੁਕਾ ਕੇ ਆਲੇ ਦੁਆਲੇ ਦੇ ਟਰਾਂਸਫਾਰਮ ਤੇ ਲੋਡ ਪਾ ਦਿੱਤਾ ਗਿਆ ਜੀ। ਮਹਿਕਮਾ ਅੱਜ ਵੀ ਸਾਡੇ ਤੇ ਦੋਸ਼ ਕੱਢ ਰਿਹਾ ਕਿ ਤੁਸੀਂ ਲੋਡ ਨੂੰ ਵਧਾਤਾ। ਲੋਡ ਵਧਾਉਣ ਨੂੰ ਇੱਥੇ ਕੋਈ ਨਵੀਂ ਕਲੋਨੀ ਤਾਂ ਹੈ ਨਹੀਂ ਕਿ ਨਵਾਂ ਕੋਈ ਆ ਕੇ ਵਸ ਗਿਆ ਜੀ। ਇੱਥੇ ਅੱਜ ਤੋਂ ਸਾਰੇ ਹੀ 50 ਸਾਲ ਤੋਂ, 40 ਸਾਲ ਤੋਂ ਪੁਰਾਣੇ ਰਹਿ ਰਹੇ।
ਇਹਨਾਂ ਸਿਸਟਮ ਪਤਾ ਕੀ ਹੁੰਦਾ, ਇਹ ਪੁਰਾਣਾ ਰਿਕਾਰਡ ਲੈ ਕੇ ਚੱਲਦੇ ਨੇ, ਇਹ ਨਵਾਂ ਮੇਨਟੇਨ ਨਹੀਂ ਕਰਦੇ। ਇਹਨਾਂ ਦੀ ਖਾਸੀਅਤ ਆ ਹੁੰਦੀ ਹੈ।
ਨਹੀਂ, ਮੈਂ ਪੱਤਰਕਾਰ ਸਾਹਿਬ, ਸਾਡੀ ਇੱਕ ਬੇਨਤੀ, ਸਾਡਾ ਕੀ ਕਸੂਰ ਹੈ? ਇਹ ਤਾਂ ਮਹਿਕਮੇ ਇਹ ਤਾਂ ਮਹਿਕਮੇ ਦੀ ਦੇਣ ਆ ਨਾ, ਮਹਿਕਮੇ ਨੇ ਛਾਣਬੀਨ ਕਰਨੀ ਹੈ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਸਾਡਾ ਕਸੂਰ ਹੈ ਹੀ ਨਹੀਂ। ਇੱਧਰ ਹੀ ਤਾਂ ਹੈ ਨਹੀਂ ਕਿ ਵਿਧਾਇਕ ਸਾਹਿਬ ਦਾ ਕੰਮ ਕਰਾ ਦਿੰਦੇ ਨੇ।
ਬਿਲਕੁਲ ਜੀ, ਸੱਤ ਵਚਨ ਅਸੀਂ ਹੈ ਨਹੀਂ ਜੀ ਇਹ ਗੱਲ ਦੇ ਵਿੱਚ। ਵਿਧਾਇਕ ਸਾਹਿਬ ਜ਼ਰੂਰ ਕਰਾਉਣ, ਅਸੀਂ ਤਾਂ ਉਹਨਾਂ ਤੋਂ ਇਹੀ ਆਸ ਲੈ ਕੇ ਚੱਲੇ ਹੋਏ ਆ। ਸਾਡਾ ਉਹਨਾਂ ਨਾਲ ਕੋਈ ਨਿੱਜੀ ਰੌਲਾ ਥੋੜੀ ਹੈਗਾ, ਕੋਈ ਲੜਾਈ ਥੋੜੀ ਹੈ। ਇੱਥੇ ਕਿਸੇ ਦੀ ਕੋਈ ਲੜਾਈ, ਕੋਈ ਪੱਗਵੱਟ ਦੀ ਜਾਂ ਕੋਈ ਜ਼ਮੀਨ ਦੀ ਲੜਾਈ ਨਹੀਂ ਹੈ। ਇੱਥੇ ਸਿਰਫ ਆਵਾਮ ਦੀ ਲੜਾਈ ਹੈ। ਆਵਾਮ ਸਿਰਫ ਆਪਣੀ ਇਸੇ ਗੱਲ ਤੋਂ ਲੜ ਰਹੀ ਹੈ ਜੀ ਕਿ ਇੱਥੇ ਸਿਸਟਮ ਸਾਰਾ ਹੀ ਬੰਦ ਹੋ ਚੁੱਕਾ, ਸਾਡਾ ਜਲ ਜੀਵਨ ਸਾਰਾ ਕੁਝ ਹੀ ਪ੍ਰਭਾਵਿਤ ਹੋ ਗਿਆ ਜੀ।
ਟੈਂਕਰ ਭੇਜੇ ਨੇ ਫਿਰ?
ਇਹ ਟੈਂਕਰ ਵੀ ਨਗਰ ਨਿਗਮ ਤੋਂ ਮੰਗਾਇਆ ਗਿਆ ਜੀ।
ਕਿਸੇ ਨੇ ਜਿਹੜੇ ਆਲੇ ਦੁਆਲੇ ਦੇ ਕੌਂਸਲਰ ਜਿਹੜੇ ਸੀਗੇ, ਵਿਪਕਸ਼ ਦੇ ਕੌਂਸਲਰ?
ਨਹੀਂ ਭੇਜਿਆ ਜੀ। ਕਿਸੇ ਨੇ ਨਹੀਂ ਭੇਜਿਆ ਜੀ, ਕਿਸੇ ਨੇ ਨਹੀਂ ਭੇਜਿਆ।
ਵੋਟਾਂ ਮੰਗਣ ਵੇਲੇ ਤਾਂ ਕੌਂਸਲਰ ਹੱਥ ਜੋੜ ਜੋੜ ਕੇ ਆਉਂਦੇ ਨੇ।
ਬਿਲਕੁਲ ਜੀ, ਬਿਲਕੁਲ। ਅਸੀਂ ਸੋਚ ਵਿਚਾਰ ਕਰਾਂਗੇ ਨਾ ਕਿ ਹੱਥ ਜੋੜਨੇ ਸੌਖੇ ਆ ਕਿ ਲੈ ਵੋਟਾਂ ਲੈਣੀਆਂ ਸੌਖੀਆਂ ਕਿ ਲੋਕਾਂ ਦੀਆਂ, ਆਵਾਮ ਦੀਆਂ
ਮੇਰੇ ਨਾਲ ਹੀ ਖੜੇ ਹੋਏ ਨੇ, ਮੇਰੇ ਨਾਲ ਹੀ ਖੜੇ ਨੇ।
ਆਵਾਮ ਦੀਆਂ ਮੁਸ਼ਕਲਾਂ ਦੂਰ ਕਰਨਾ ਹੀ ਵਿਧਾਇਕਾਂ ਦਾ ਕੰਮ ਹੈ। ਵਿਧਾਇਕ ਕਿਸ ਕਰਕੇ ਚੁਣਿਆ ਜਾਂਦਾ?
ਮੇਰੇ ਨਾਲ ਹੀ ਖੜੇ ਹੋਏ ਨੇ, ਬੜਾ ਸਾਥ ਦਿੱਤਾ ਸੀ। ਟੈਂਕਰ ਮੰਗਵਾ ਲੈਂਦੇ ਇੱਕ, ਮੰਗਵਾਇਆ ਨਹੀਂ ਗਾ?
ਟੈਂਕਰ ਵੀ ਭਰਾਵਾ ਜਦੋਂ ਮੌਕੇ ਤੇ ਹੋਈ ਉਦੋਂ ਹੀ ਦਿੰਦੇ ਨੇ, ਬਾਅਦ ਚ ਕਿਹੜਾ ਪੁੱਛਦਾ ਇੱਥੇ।
ਅੱਛਾ, ਹੁਣ ਛੱਡਤਾ?
ਪੁੱਛਦਾ। ਛੱਡਣਾ ਹੀ ਪੈਣਾ ਜੀ, ਜਦੋਂ ਕੰਮ ਨਹੀਂ ਹੋਣਾ ਫਿਰ ਕੀ ਕਰਨਾ ਉੱਥੇ? ਜਦੋਂ ਕੰਮ ਨਹੀਂ ਹੋਣਾ ਫਿਰ ਕੀ ਕੀ ਆਪਾਂ ਐਤ ਨਹੀਂ ਵੀ ਝੰਡਾ ਚੱਕ ਕੇ ਮਗਰ ਮਗਰ ਤੁਰੇ ਰਹੀਏ ਤੇ।
ਬੜੀ ਦੇਰ ਕਾਂਗਰਸ ਝੰਡਾ ਚੱਕਿਆ ਤੁਸੀਂ।
ਬਹੁਤ ਦੇਰ ਚੱਕਿਆ ਜੀ।
ਕਾਂਗਰਸ ਨੇ ਕੋਈ ਦਿੱਤਾ?
ਨਹੀਂ ਦਿੱਤਾ, ਕੁਛ ਨਹੀਂ ਦਿੱਤਾ। ਜਦੋਂ ਕੰਮ ਹੀ ਨਹੀਂ ਕੋਈ ਹੋਇਆ ਸਾਡਾ, 3 ਦਿਨ ਹੋ ਗਏ ਮੈਨੂੰ ਕਦੀ ਐਕਸੀਅਨ ਨੂੰ ਫੋਨ ਆ। ਜੇਈ ਜਿਹੜੇ ਨੇ ਇਹ ਸਤਿਕਾਰਯੋਗ ਨੇ ਸਾਡੇ, ਇਹਨਾਂ ਦਾ ਸੋਚੀ ਬੰਦ ਰਹਿੰਦਾ। ਐਕਸੀਅਨ ਨੂੰ ਵੀ ਕੰਪਲੇਂਟ ਕੀਤੀ, ਐਸਡੀਓ ਨੂੰ ਵੀ ਕੰਪਲੇਂਟ ਕੀਤੀ ਵੀ ਜੇਈ ਸਾਹਿਬ ਨੂੰ ਇੱਕ ਬੇਨਤੀ ਆ ਵੀ ਤੂੰ ਭਰਾਵਾ ਫੋਨ ਚੱਕ ਲਿਆ ਕਰ, ਅਸੀਂ ਤੇਰੇ ਕੋਲ ਕੁਝ ਮੰਗਦੇ ਆ? ਅਸੀਂ ਤੇ ਕਹਿੰਦੇ ਸਾਡੀ ਲਾਈਟ ਦਾ ਮਸਲਾ ਹੱਲ ਕਰਦੇ, ਅਸੀਂ ਹੋਰ ਕੀ ਕਹਿੰਦੇ ਤੈਨੂੰ?
3 दिन हो गए लार लगातार, 6 बजे हो जाएगी, 6 बजे हो जाएगी।
ਐ ਨਹੀਂ ਕਿ ਕੰਮ ਹੋ ਨਹੀਂ ਰਿਹਾ, ਕੰਮ ਹੋ ਰਿਹਾ ਹੈ। ਅੱਧੇ ਜਿੱਦਾਂ ਲਗਾ ਕੇ ਗਏ ਆ, ਨਾਲ ਹੀ ਇੱਧਰ ਮੁੜਦੇ, ਨਾਲ ਹੀ ਪਟਾਕਾ ਵੱਜ ਜਾਂਦਾ ਇਹਦਾ।
ਇਹਨਾਂ ਵਾਅਦਾ ਮੈਂ ਕਰਕੇ ਜਾਂਦਾ 7 ਵਜੇ ਤੱਕ ਕੰਮ ਹੋ ਜਾਊਗਾ।
ਹੋ ਜਾਏਗਾ, ਪਰ ਚੱਲੇਗੀ ਤਾਂ ਨਾ।
ਨਹੀਂ, ਵੱਡਾ।
ਨਹੀਂ, ਚੱਲ ਤੇ ਜਾਏਗੀ, ਤੁਹਾਡੇ ਜਾਣ ਤੋਂ ਬਾਅਦ ਹੀ ਨਾਲ ਹੀ ਬਲਾਸਟ ਹੋ ਜਾਂਦਾ।
ਫਿਰ ਪਟਾਕਾ ਬੋਲ ਜਾਏਗਾ।
ਮੈਂ ਤਾਂ ਪਹਿਲੀ ਹੀ ਆਇਆ ਵਾਂ, ਪਟਾਕੇ ਤਾਂ ਪਹਿਲੇ ਉੱਡੇ ਹੋਏ ਨੇ।
ਦਿਹਾੜੀ 'ਚ ਤਿੰਨ ਵਾਰੀ, ਚਾਰ ਵਾਰੀ ਸਹੀ ਕਰਕੇ ਗਏ, ਨਾਲ ਹੀ ਬਲਾਸਟ ਹੋ ਜਾਂਦਾ ਇਹਦਾ।
ਵਾਟ ਦਾ ਲਾਣ ਘੱਟੋ ਘੱਟ ਬੰਦ।
500 ਵਾਟ ਦਾ। ਬਾਈ ਮੈਂ ਕੋਈ ਲੀਡਰ ਲਾਡਰ ਨਹੀਂ ਹੈਗਾ, ਮੇਰੇ ਕਹਿਣ ਦੇ ਉੱਤੇ 500 ਵਾਟ ਲੱਗ ਜੂ ਜਾਂ 400 ਵਾਟ ਲੱਗ ਜੂ, ਜੋ ਲਾਰੇ ਜਾਇਜ਼ ਹੈ?
ਨਹੀਂ, 300 ਵਾਟ ਦਾ ਤਾਂ ਘੱਟੋ ਘੱਟ ਚਾਹੀਦਾ ਹੈਗਾ।
ਜਾਇਜ਼ ਲਾਰੇ ਨੇ।
ਤੇ ਘੱਟੋ ਘੱਟ ਵੱਡਾ ਚਾਹੀਦਾ ਭਾਜੀ।
ਇਹ ਜਿਹੜਾ ਰਾਤੀ ਲਾਇਆ ਸੀਗਾ ਇਹ ਤਾਂ ਰਾਤੀ ਫਟ ਗਿਆ।
100 ਵਾਟ ਹੈ।
ਰਾਤੀ ਪਹਿਲਾਂ 10:30 ਵਜੇ ਲਾ ਕੇ ਗਏ ਆ, ਉਸ ਤੋਂ ਬਾਅਦ 11 ਵਜੇ ਗਏ ਆ, 11 ਵਜੇ ਨਾਲ ਹੀ ਪਟਾਕਾ ਵੱਜਿਆ। ਉਸ ਤੋਂ ਬਾਅਦ ਫਿਰ ਰਾਤੀ 2 ਵਜੇ ਕਰਕੇ ਗਈ ਸਹੀ, 2 ਵਜੇ ਤੱਕ 2:30 ਵਜੇ ਤੱਕ ਵੀ ਨਹੀਂ ਚੱਲਿਆ, ਨਾਲ ਹੀ ਫੇਰ ਫਟ ਗਿਆ ਉਹ ਵੀ।
ਬਿਲਕੁਲ, ਇਹ ਮੰਗ ਹੈ, ਇਹ ਤਮਾਮ ਲੋਕ ਨੇ ਵਿਚਾਰੇ, ਇਹ ਲੋਕ ਵਿਚਾਰੇ ਮੰਗ ਕਰਦੇ ਨੇ ਕਿ ਜੋ ਐਮਪੀ ਨੇ ਤਿੰਨ ਮਸ਼ੀਨਾਂ ਨੇ ਐਤਕੀ ਈਵੀਐਮ ਵੀ ਤਿੰਨ ਮਸ਼ੀਨਾਂ ਨੇ, ਗਰਮੀ ਸਿਖਰ ਤੇ ਹੈ, ਲੇਕਿਨ ਇਹ ਵਿਚਾਰਿਆਂ ਦੀ ਮਜਬੂਰੀ ਹੈ ਬਾਹਰ ਆਣਾ। ਇਹ ਪਰਨਾ ਲੈ ਕੇ ਬਾਹਰ ਆਇਆ ਵਿਚਾਰਾ, ਕੀ ਪਰਨਾ ਲੈ ਕੇ ਕੀ ਸੋਚ ਕੇ ਆਇਆ ਬਾਹਰ?
धूप लग रहा है, 2-3 दिन से लाइट नहीं है।
अच्छा।
और हम लोग परेशान है, थोड़ा सा इधर उधर घूम बैठा रहता हूँ।
धूप में बैठा रहता है?
धूप में नहीं, छाँव में बैठा रहता हूँ, जो हवा आ जाए।
जो इसको गिल्ला गुल्ला कर लिया कर।
और गीला गीला नहीं करता हूँ, ऐसे रख लेता हूँ, आराम मिलते हैं इससे।
ਕਹਿੰਦੇ ਬੱਚੇ ਅੰਦਰ
जब पानी आएगा जब ये गिल्ला भी होगा, जब पानी ना हो गिल्ला काम करना है।
ਬਿਲਕੁਲ, ਇਹ ਲੋਕ ਨੇ ਵਿਚਾਰੇ ਜੋ ਬੜੇ ਪਰੇਸ਼ਾਨ ਨੇ, ਇਲਾਕੇ ਦੀ ਲਾਈਟ ਨਹੀਂ ਹੈ। ਟਰਾਂਸਫਾਰਮਰ ਤੁਹਾਨੂੰ ਮੈਂ ਦਿਖਾ ਦੇਵਾਂ, ਜਿਹੜਾ ਟਰਾਂਸਫਾਰਮਰ ਤੁਹਾਨੂੰ ਮੈਂ ਦਿਖਾ ਰਿਹਾ ਵਾਂ 100 ਵਾਟ ਦਾ ਟਰਾਂਸਫਾਰਮਰ ਹੈ, ਬਿਲਕੁਲ ਛੋਟਾ ਜਿਹਾ ਟਰਾਂਸਫਾਰਮਰ ਹੈ ਜਿਹੜਾ ਤਿੰਨ ਮਹੱਲੇ ਦਾ ਲੋਡ ਇਸ ਦੇ ਉੱਤੇ ਹੈਗਾ ਵਾ। ਇਹ ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ, ਜਿਹਦੇ ਉੱਪਰਲੇ ਤਿੰਨੋਂ ਦੇ ਤਿੰਨੋਂ ਦੇਖ ਸਕਦੇ ਹੋ ਕਿ ਪੁਆਇੰਟ ਜਿਹੜੇ ਨੇ ਉੱਡੇ ਹੋਏ ਨੇ, ਤਿੰਨੋਂ ਪੁਆਇੰਟ ਉੱਡੇ ਨੇ। 100 ਵਾਟ ਦਾ ਟਰਾਂਸਫਾਰਮਰ ਤਿੰਨ ਇਲਾਕਿਆਂ ਦੀ ਬਿਜਲੀ ਸਰਪ੍ਰਸਤ ਕਿੱਦਾਂ ਕਰ ਸਕਦਾ? ਇੱਕ ਵੱਡਾ ਸਵਾਲ ਇਹ 'ਚ ਆ ਜਾਂਦਾ ਕਿ 100 ਵਾਟ ਦਾ ਟਰਾਂਸਫਾਰਮਰ ਤਿੰਨ ਮਹੱਲਿਆਂ ਦੀ ਬਿਜਲੀ ਸਰਪ੍ਰਸਤ ਕਿੱਦਾਂ ਕਰ ਸਕਦਾ? ਗਰਮੀ ਹੈ, ਗਰਮੀ ਦੇ ਵਿੱਚ ਤਾਂ ਉੱਤੇ ਕੂਲਰ ਲਗਾਏ ਜਾ ਰਹੇ ਨੇ। ਭਾਈ ਸਾਹਿਬ ਬੜੀ ਦੇਰ ਦਾ ਕੁਝ ਕਹਿਣਾ ਚਾਹੁੰਦੇ ਨੇ, ਕੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਮੇਰੇ ਕੋਲ ਤਿੰਨ ਵਾਰੀ।
ਨਹੀਂ ਨਹੀਂ, ਮੈਂ ਨਹੀਂ ਕੁਝ ਨਹੀਂ ਆ ਰਿਹਾ, ਮੈਂ ਤਾਂ ਦੇ ਇਹਦੇ ਬਾਰੇ ਛੋਟਾ ਕਿੰਨਾ ਛੋਟਾ ਰਖਾਇਆ।
ਹਾਂ।
ਅੱਗੇ ਵੱਡਾ ਸੀਗਾ, ਇਹ ਟਰਾਂਸਫਾਰਮਰ ਛੋਟਾ ਹੈ, ਇੰਨੀ ਇਹ ਬਿਜਲੀ ਖਪਤ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਤਿੰਨ ਵਾਰੀ ਇਹ ਬਰਸਟ ਹੋ ਗਿਆ ਰਾਤੀ।
ਅੱਛਾ।
ਜਦੋਂ ਲਾ ਕੇ ਜਾਂਦੇ ਨਾਲ ਹੀ 10 ਮਿੰਟ ਬਾਅਦ ਫਟ।
ਬਿਲਕੁਲ, ਲੇਕਿਨ ਬਿਜਲੀ ਮਹਿਕਮੇ ਨੂੰ ਚਾਹੀਦਾ ਹੈ ਕਿ ਬਦਲ ਕੇ ਇਹਨੂੰ ਵੱਡਾ ਲਗਾਇਆ ਜਾਵੇ ਤਾਂ ਕਿ ਲੋਕ ਜਿਹੜੇ ਨੇ ਰੋਡ ਤੇ ਨਾ ਆਉਣ। ਇਹ ਸਿਖਰ ਦੀ ਧੁੱਪ ਦੇ ਵਿੱਚ ਅਸੀਂ ਵੀ ਖੜੇ ਹੋਏ ਹਾਂ ਤੇ ਲੋਕ ਵੀ ਖੜੇ ਨੇ, ਕਿਉਂਕਿ ਗਰਮੀ ਹੈ ਤੇ ਉੱਤੋਂ ਦੀ ਟਰਾਂਸਫਾਰਮਰ ਜਿਹੜਾ ਨਹੀਂ ਚੱਲ ਰਿਹਾ ਤੇ ਬਿਜਲੀ ਨਹੀਂ ਆ ਰਹੀ। ਹੁਣ ਦੇਖਦੇ ਹਾਂ ਕਿ 7 ਵਜੇ ਦਾ ਵਾਅਦਾ ਤਾਂ ਕਰ ਦਿੱਤਾ ਵਾ ਕਿ ਬਿਜਲੀ ਆਂਦੀ ਹੈ ਕਿ ਨਹੀਂ ਆਂਦੀ। Ludhiana ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana live.